ਆਹ ਹਾਲਾਤ ਨੇ, ਆਹ ਹਾਲਾਤ ਨੇ। ਬਜ਼ੁਰਗ, ਉਹਨੂੰ ਫੜੋ ਬਾਈ ਜੀ, ਬਜ਼ੁਰਗ ਨੂੰ, ਬਜ਼ੁਰਗ ਨੂੰ ਫੜੋ ਮਾੜਾ, ਭੱਜ ਕੇ ਜਾਓ।
ਇੱਥੇ ਬੰਦੇ ਦੇ ਪੈਰ ਨਹੀਂ ਲੱਗਣੇ। ਜਿਹੜਾ ਬੰਦਾ ਡਿੱਗਿਆ ਤੁਹਾਨੂੰ ਲੱਭਣਾ ਨਹੀਂ, ਇੱਥੇ ਆਉਣਾ ਨਹੀਂ ਇੱਥੋਂ। ਤੇ ਸਾਰਾ ਪਿੰਡ ਹੀ ਡੁੱਬ ਜਾਏਗਾ, ਕਿਸੇ ਨੂੰ ਪਤਾ ਨਹੀਂ ਲੱਗਣਾ ਗੱਟੀ ਰਾਜੋਕੇ ਪਿੰਡ ਇੱਥੇ ਹੁੰਦਾ ਸੀ।
ਆ ਇੱਕੋ ਰਸਤਾ ਜਿਹੜਾ ਰਸਤੇ ਹੈ ਇਸ ਗੱਟੀ ਰਾਜੋਕੀ ਨੂੰ ਜਾਂਦਾ, ਸਾਹਮਣੇ ਸਕੂਲ ਆ, ਚਾਰੇ ਪਾਸੇ ਸਤਲੁਜ ਦਾ ਪਾਣੀ ਦਾ ਕਹਿਰ।
ਇੱਥੋਂ ਹਜੇ ਆ ਸਕੂਲ ਦੇ ਨਾਲ ਨਾਲ ਗੁਰਦੁਆਰਾ ਸਾਹਿਬ ਦੇ ਕੋਲ ਸਕੂਲ ਦੇ ਗੇਟ ਤੱਕ ਪਾਣੀ ਪਹੁੰਚ ਚੁੱਕਿਆ ਜੀ।
ਹੋਈ ਹੈ ਜਿੱਥੇ ਉਹ ਲੋਕ ਉੱਤੇ ਖੜੇ ਨੇ, ਉਹ ਕਲਾਲੀ ਦੇ ਖੜੇ ਨੇ, ਕਿਉਂਕਿ ਕਲਾਲੀ ਦਾ ਹੀ ਸਮਝ ਲਓ ਪੁਲ ਬਣ ਗਿਆ।
ਉਹ ਵੇ ਟਰੈਕਟਰ ਲੈ ਕੇ ਗਏ ਸੀ ਉੱਪਰ ਸਾਲ ਟਰੈਕਟਰ ਚਲਾਈ ਫਿਰੇ, ਕੋਈ ਉਹਨੂੰ ਪਰਵਾਹ ਨਹੀਂ ਹੈਗੀ, ਥੱਲੇ ਜਮਾ ਨਹੀਂ ਪੈਂਦੀ, ਇੰਨੀ ਫਸੀ ਵੀ ਗਲਾਲੀ।
ਗਰਾਊਂਡ ਜ਼ੀਰੋ ਤੋਂ ਗੱਟੀ ਰਾਜੋਕੀ ਪਿੰਡ ਦੇ ਤੁਹਾਨੂੰ ਹਾਲਾਤ ਦਿਖਾਉਣ ਲੱਗਿਆ ਕੀ ਹੋ ਗਏ ਨੇ। ਇਹ ਪਿੰਡ ਦਾ ਸੰਪਰਕ ਜਿਹੜਾ ਹੈ ਉਹ ਬਿਲਕੁਲ ਟੁੱਟ ਚੁੱਕਿਆ ਹੈ, ਕਿਉਂਕਿ ਆ ਇੱਕੋ ਪੁਲ ਸੀਗਾ, ਆ ਇੱਕੋ ਰਸਤਾ ਜਿਹੜਾ ਰਸਤੇ ਹੈ ਇਸ ਗੱਟੀ ਰਾਜੋਕੀ ਨੂੰ ਜਾਂਦਾ, ਸਾਹਮਣੇ ਸਕੂਲ ਆ, ਚਾਰੇ ਪਾਸੇ ਸਤਲੁਜ ਦਾ ਪਾਣੀ ਦਾ ਕਹਿਰ ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਬਣੇ ਨੇ। ਔਰ ਇੰਨੇ ਕੁ ਮਾੜੇ ਹਾਲਾਤ ਹੋ ਗਏ ਨੇ ਇਸ ਜਗ੍ਹਾ ਤੇ ਕਿ ਲੋਕ ਕਿੰਨੀ ਮੁਸ਼ਕਲ ਦੇ ਨਾਲ ਘਰਾਂ ਦੇ ਵਿੱਚੋਂ ਬਾਹਰ ਆਉਂਦੇ ਨਜ਼ਰ ਆ ਰਹੇ ਨੇ। ਸੰਪਰਕ ਬਿਲਕੁਲ ਟੁੱਟ ਗਿਆ। ਹੁਣ ਇਹ ਪਿੰਡ ਸਿਰਫ ਕੱਲਾ ਲਵਾਰਸ ਰਹਿ ਚੁੱਕਿਆ। ਘਰਾਂ 'ਚ ਵੀ ਇਧਰੋਂ ਪਾਣੀ ਵੜ ਗਿਆ ਚਾਰੇ ਪਾਸਿਓਂ ਇਧਰੋਂ। ਔਰ ਆ ਸਾਹਮਣੇ ਇੱਕ ਪੁਲ ਸੀਗਾ ਜਿਹੜਾ ਜਿਹਨੇ ਰੋਕਿਆ ਸੀ। ਅੱਗੋਂ ਆਇਓ ਪਿੰਡ 'ਚ?
ਹਾਂ, ਪਿੰਡ 'ਚ ਆਏ ਜੀ।
ਕੀ ਹਾਲਾਤ ਨੇ?
ਪਿੰਡ 'ਚ ਪਾਣੀ ਇੱਧਰ ਪੈਣਾ ਸ਼ੁਰੂ ਹੋਣ ਗਿਆ ਹੌਲੀ ਹੌਲੀ।
ਅੱਛਾ, ਉਧਰੋਂ ਤਾਂ ਪੈ ਗਿਆ ਹੋਊਗਾ ਪਿਛਲੇ ਪਾਸੋਂ?
ਹਾਂ, ਉਧਰੋਂ ਪੈ ਗਿਆ ਜੀ।
ਕਿੰਨੇ ਕੁ ਮੈਨੂੰ ਤਾਂ ਲੱਗਦਾ ਤਕਰੀਬਨ ਘਰਾਂ 'ਚ ਹੀ ਪੈ ਗਿਆ।
ਹਾਂ, ਉਧਰ ਜਿਹੜੇ ਨੀਵੇਂ ਘਰ ਨੇ ਸਾਰੇ, ਉਹਨਾਂ 'ਚ ਪਾਣੀ ਵੜ ਚੁੱਕਿਆ ਜੀ।
ਇੱਥੋਂ ਕਿੰਨਾ ਕੁ ਪਾਣੀ ਜਿਹੜਾ ਸੜਕ ਤੇ ਆ?
ਇੱਥੋਂ ਹਜੇ ਆ ਸਕੂਲ ਦੇ ਨਾਲ ਨਾਲ ਗੁਰਦੁਆਰਾ ਸਾਹਿਬ ਦੇ ਕੋਲ ਸਕੂਲ ਦੇ ਗੇਟ ਤੱਕ ਪਾਣੀ ਪਹੁੰਚ ਚੁੱਕਿਆ ਜੀ।
ਅੱਛਾ, ਸਕੂਲ ਦੇ ਮਤਲਬ ਉਧਰੋਂ ਵੀ ਪਹੁੰਚ ਗਿਆ ਤੇ ਪੁਲ ਬਚਿਆ ਕੱਲਾ ਸੁੱਕਾ?
ਹਾਂ, ਸੁੱਕਾ ਪੁਲ ਬਚਿਆ ਕੱਲਾ।
ਅੱਛਾ, ਤੇ ਇਹ ਹੋਰ ਕੋਈ ਰਾਹ ਹੈਗਾ ਇਸ ਪਿੰਡ ਨੂੰ?
ਉੱਪਰ ਦੀ ਹੈ ਬਾਰਡਰ ਤੋਂ।
ਮਤਲਬ ਪਰਲੇ ਪਾਸੋਂ, ਯਾਨੀ ਕਿ ਮੇਨ ਰਾਹ ਹੀ ਆ।
ਹਾਂ, ਮੇਨ ਰਾਹ ਹੀ ਹੈ।
ਬਿਲਕੁਲ, ਤਾਂ ਇੱਕੋ ਰਸਤਾ ਹੈ ਜਿਹੜਾ ਰਸਤਾ ਬੰਦ ਹੋ ਗਿਆ। ਲੋਕ ਮੁਸ਼ਕਲ ਦੇ ਨਾਲ ਇੱਥੋਂ ਇਸ ਤਰੀਕੇ ਨਾਲ ਡੰਡਿਆਂ ਡੁੰਡਿਆਂ ਨਾਲ ਸਹਾਰਾ ਜਿਹਾ ਲੈ ਕੇ ਇੱਥੋਂ ਲੰਘਦੇ ਨੇ। ਜੇ ਪਾਣੀ ਹੋਰ ਤੇਜ਼ ਹੁੰਦਾ ਹੈ ਤਾਂ ਨੁਕਸਾਨ ਜਿਹੜਾ ਹੈ ਉਹ ਕਾਫੀ ਜ਼ਿਆਦਾ ਹੋਏਗਾ। ਪਰ ਤੁਹਾਨੂੰ ਦੱਸ ਦਈਏ ਕਿ ਜ਼ਿਆਦਾ ਮਾੜੇ ਨੇ ਇਸ ਪਾਸੇ। ਔਰ ਕੱਲ ਉਹ ਸਾਹਮਣੇ ਪੁਲ ਦੇ ਥੱਲੋਂ ਦੀ ਪਾਣੀ ਲੰਘ ਰਿਹਾ ਸੀ, ਉਹ ਜਿਹੜੀ ਕਲਾਲੀ ਆ ਫਸੀ ਹੋਈ ਆ, ਜਿੱਥੇ ਉਹ ਲੋਕ ਉੱਤੇ ਖੜੇ ਨੇ, ਉਹ ਕਲਾਲੀ ਦੇ ਖੜੇ ਨੇ, ਕਿਉਂਕਿ ਕਲਾਲੀ ਦਾ ਹੀ ਸਮਝ ਲਓ ਪੁਲ ਬਣ ਗਿਆ। ਪਿੱਛੋਂ ਸਾਰੀ ਕਲਾਲੀ ਨੇ ਆ ਕੇ ਇੱਥੇ ਪੁਲ ਦੇ ਨਾਲ ਜਾਮ ਹੋ ਗਈ ਆ ਤੇ ਇੰਨਾ ਕੁ ਜਾਮ ਲੱਗ ਗਿਆ ਕਿ ਉਹ ਵੀ ਪੁਲ ਬਣ ਗਿਆ। ਉਹ ਵੇਖ ਲਓ, ਬੰਦੇ ਉੱਤੇ ਤੁਰੇ ਫਿਰਦੇ ਆ ਆਰਾਮ ਦੇ ਨਾਲ। ਔਰ ਪੁਲ ਇਹ ਮਾੜਾ ਜਿਹਾ ਅੱਗੇ ਨੂੰ ਆ ਜਾਓ ਬਾਈ ਜੀ, ਇਹ ਪੁਲ ਟੁੱਟ ਸਕਦਾ ਇਹ?
ਇਹ ਵਾਲਾ ਪੁਲ ਟੁੱਟ ਸਕਦਾ?
ਇਹ ਟੁੱਟ ਸਕਦਾ। ਤੇ ਉਹ ਵੇਖ, ਟਰੈਕਟਰ ਲੈ ਕੇ ਗਿਆ ਸੀ ਉੱਪਰ ਸਾਲ ਟਰੈਕਟਰ ਚਲਾਈ ਫਿਰੇ, ਕੋਈ ਉਹਨੂੰ ਪਰਵਾਹ ਨਹੀਂ ਹੈਗੀ, ਥੱਲੇ ਜਮਾ ਨਹੀਂ ਪੈਂਦੀ, ਇੰਨੀ ਫਸੀ ਵੀ ਕਲਾਲੀ।
ਮਤਲਬ ਕਲਾਲੀ ਫਿਰ ਥੱਲੇ ਤੱਕ ਫਸ ਗਈ ਆ?
ਥੱਲੇ ਤੱਕ ਪੂਰੀ ਫਸੀ ਹੈ, ਪੂਰੀ ਅੜੇਸ ਲੱਗੀ ਹੈ ਪਾਣੀ ਦੀ। ਸਿਰਫ ਪਾਣੀ ਇਧਰੋਂ ਕ੍ਰਾਸ ਹੋਈ ਜਾਂਦਾ ਪੁਲ ਦੇ ਥੱਲੋਂ, ਕੀ ਥੋੜਾ ਬਹੁਤਾ ਪਾਣੀ ਪੁਲ ਦੇ ਥੱਲੋਂ ਜਾਈ ਜਾਂਦਾ, ਬਾਕੀ ਸਾਰਾ ਇਧਰੋਂ ਕ੍ਰਾਸ ਹੈ, ਤਾਂ ਕਰਕੇ ਆ ਨੁਕਸਾਨ ਬਹੁਤ ਹੋਈ ਜਾਂਦਾ ਇੱਧਰ।
ਤੇ ਪੁਲ ਭਾਜੀ ਡਿੱਗ ਸਕਦਾ?
ਪੁਲ ਤਾਂ ਗਿਆ ਜੀ, ਪੁਲ ਗਿਆ ਜੀ। ਇਸੇ ਤਰ੍ਹਾਂ ਕਲਾਲੀ ਜੁੜੀ ਗਈ, ਕੋਈ ਗੰਦ ਪਿੱਲ ਜਿੰਨਾ ਵੀ ਆਏ ਸਾਰਾ ਉਹਦੇ ਨਾਲ ਹੀ ਜੁੜੀ ਜਾਂਦਾ, ਉੱਪਰ ਉੱਠੀ ਜਾਂਦੀ ਸਾਰੀ ਕਲਾਲੀ। ਇਹ ਪੁਲ ਨੂੰ ਧੱਕੇਗੀ ਤੇ ਇਹ ਪਾੜ ਜਾਣਾ ਪੁਲ ਸਾਰਾ। ਇਹ ਜੁਆਇੰਟ ਕੀਤੀ ਹੋਈ ਹੈ, ਕੋਈ ਸਿੱਧੀ ਨਹੀਂ ਪਾਈ ਇਹ ਵੀ ਸਿੱਧੀ ਨੂੰ ਇਹਨੂੰ ਲੱਗਣਾ ਨਹੀਂ। ਜੁਆਇੰਟ ਹੈ ਵਿਚਾਲੇ, ਜਿਹੜਾ ਜੁਆਇੰਟ ਹੈ ਉਹ ਸਾਰਾ ਖਿਸਕੂਗਾ, ਟੁੱਟ ਸਕਦੀ ਹੈ ਪੁਲ। ਆਰਜੀ ਪੁਲ ਬਣਾਈ ਹੈ ਸਾਰੀ।
ਆਰਜੀ ਹੈ ਵੀ?
ਆਰਜੀ ਬਣਾਈ ਹੈ, ਕੋਈ ਇਹੋ ਜਿਹਾ ਪੱਕਾ ਪ੍ਰਬੰਧ ਨਹੀਂ ਕੀਤਾ ਪੁਲ ਦਾ ਕਿ ਕੋਈ ਇਹ ਪਿੰਡ ਨੂੰ ਨੁਕਸਾਨ ਨਾ ਹੋਵੇ ਜਾਂ ਪਿੰਡ ਦਾ ਰਸਤਾ ਨਾ ਬਲੌਕ ਹੋਵੇ। ਕੋਈ ਪੱਕਾ ਕੰਮ ਨਹੀਂ, ਕੱਚਾ ਆਰਜੀ ਪੁਲ ਬਣਾਇਆ ਹੈ ਤਾਂ।
ਅੱਛਾ, ਆ ਰਾਹ ਤੋਂ ਬਿਨਾ ਇੱਧਰ ਕਿੰਨਾ ਡੂੰਘਾ?
ਇੱਧਰ ਜੀ, ਇੱਧਰ 20-25 ਫੁੱਟ ਪਾਣੀ ਦਾ ਇੱਥੇ ਡੂੰਘਾ ਹੀ। ਇੱਥੇ ਬੰਦੇ ਦੇ ਪੈਰ ਨਹੀਂ ਲੱਗਣੇ, ਜਿਹੜਾ ਬੰਦਾ ਡਿੱਗਿਆ ਤੁਹਾਨੂੰ ਲੱਭਣਾ ਨਹੀਂ, ਇੱਥੇ ਆਉਣਾ ਨਹੀਂ ਇੱਥੋਂ। ਇੰਨਾ ਪਾਣੀ ਆ। ਸਾਹਮਣੇ ਦੇਖੋ, ਘਰ ਵਿਚਾਰੇ ਦਾ ਬਰਬਾਦ ਹੋ ਗਿਆ, ਘੱਟੋ ਘੱਟ 4-4 5-5 ਫੁੱਟ ਪਾਣੀ ਹੋ ਗਿਆ ਉਹਦੇ ਬੂਹੇ ਤੇ।
ਬਿਲਕੁਲ ਹਾਲਾਤ ਬੜੇ ਜ਼ਿਆਦਾ ਮਾੜੇ ਨੇ ਇੱਥੋਂ ਦੇ, ਕਿਉਂਕਿ ਇਸ ਜਗ੍ਹਾ ਤੇ ਘਰਾਂ ਦੇ ਵਿੱਚ ਵੀ ਪਾਣੀ ਵੜ ਗਿਆ ਔਰ ਖੇਤ ਤਾਂ ਖਤਮ ਹੋ ਗਈ ਸੀ ਔਰ ਇਹ ਪਿੰਡ ਦੇ ਪਰਲੇ ਪਾਸੇ ਸਰਹੱਦੀ ਤਾਰ ਆ ਔਰ ਸਿਰਫ ਇਹ ਪਿੰਡ ਹੁਣ ਇਹਦਾ ਜਿਹੜਾ ਸੰਪਰਕ ਆ ਉਹ ਇਧਰੋਂ ਪੰਜਾਬ ਫਿਰੋਜ਼ਪੁਰ ਦੇ ਨਾਲੋਂ ਬਿਲਕੁਲ ਟੁੱਟ ਚੁੱਕਿਆ, ਸੰਪਰਕ ਜਿਹੜਾ ਬਿਲਕੁਲ ਟੁੱਟ ਚੁੱਕਿਆ, ਹੋਰ ਕੋਈ ਰਾਹ ਨਹੀਂਗਾ ਹੁਣ।
ਰਸਤਾ ਜੀ ਉੱਪਰੋਂ ਬੰਨ ਤੋਂ ਰਸਤਾ ਜ਼ਰੂਰ ਹੈਗਾ ਜੀ, ਠੀਕ ਹੈ, ਉਧਰੋਂ ਆਵਾਜਾਈ ਆਈ ਜਾਂਦੀ, ਇਧਰੋਂ ਸਾਰੀ ਬੰਦ ਹੈ, ਬਾਕੀ ਸਾਰਾ ਪਾਣੀ ਹੋ ਗਿਆ, ਸਾਰੀ ਬਲੌਕੇਜ ਹੋ ਗਈ ਹੈ। ਤੇ ਇੱਕ ਰਿਕੁਐਸਟ ਇਹ ਹੈ ਵੀ ਇੱਥੇ ਜਿਹੜੇ ਪਸ਼ੂ ਫਸੇ ਹੋਏ ਨਾ, ਉਹਨਾਂ ਦਾ ਬਹੁਤ ਬੁਰਾ ਹਾਲ ਹੈ। ਪਾਣੀ ਦੇ ਵਿੱਚ ਸਾਰੇ ਪਸ਼ੂ ਖੜੇ ਆ, ਕੁਝ ਕੁ ਲੋਕਾਂ ਨੇ ਬੰਨ ਦੇ ਉੱਪਰ ਬੰਨ ਲਿਆ ਪਸ਼ੂ, ਬਾਕੀ ਸਾਰੇ ਜਿੰਨੇ ਪਸ਼ੂ ਆ ਸਾਰੇ ਪਾਣੀ 'ਚ ਇੱਥੇ ਖੜੇ ਆ ਤੇ ਭੁੱਖੇ ਤੇ ਤਿਹਾਏ ਪਸ਼ੂ ਖੜੇ ਆ। ਕੋਈ ਤੂੜੀ ਨਹੀਂ ਹੈਗੀ ਕਿਸੇ ਕੋਲ, ਸੁੱਕਾ ਚਾਰਾ ਵੀ ਨਹੀਂ ਹੈਗਾ ਕਿਸੇ ਕੋਲ, ਸਾਰਿਆਂ ਦਾ ਚਾਰਾ ਡੁੱਬ ਗਿਆ, ਤੂੜੀਆਂ ਡੁੱਬ ਗਈਆਂ, ਕਿਸੇ ਕੋਲ ਰਾਸ਼ਨ ਨਹੀਂ ਹੈਗਾ। ਜੇਕਰ ਮਦਦ ਕਰਨੀ ਹੈ, ਖਾਣ ਪੀਣ ਦਾ ਰਾਸ਼ਨ ਸਾਨੂੰ ਨਹੀਂ ਚਾਹੀਦਾ, ਸਿਰਫ ਪਸ਼ੂਆਂ ਦਾ ਰਾਸ਼ਨ ਆਵੇ, ਪਸ਼ੂਆਂ ਦਾ ਜਿਹੜੀ ਸੰਭਾਲ ਹੋ ਸਕੇ। ਖਾਣ ਪੀਣ ਦਾ ਪਸ਼ੂਆਂ ਕੋਲ ਕੋਈ ਚਾਰਾ ਨਹੀਂ ਹੈਗਾ, ਸੁੱਕੇ ਤੋਂ ਇਲਾਵਾ ਕੋਈ ਚਾਰਾ ਨਹੀਂ ਹੈ। ਤੂੜੀ ਵੀ ਉਹ ਵੀ ਗਲ ਗਈ, ਖਰਾਬ ਹੋ ਗਈ ਤੂੜੀ ਲੋਕਾਂ ਦੀ, ਲੋਕ ਬਹੁਤ ਪਰੇਸ਼ਾਨ ਨੇ ਇੱਥੋਂ ਦੇ।
ਬੜੇ ਮਾੜੇ ਹਾਲਾਤ ਨੇ। ਆ ਤਸਵੀਰ ਤੁਸੀਂ ਆਪ ਦੇਖ ਲਓ ਕਿ ਲੋਕ ਵਿਚਾਰੇ ਪਸ਼ੂਆਂ ਨੂੰ ਇਸ ਤਰੀਕੇ ਨਾਲ ਚਾਰ ਚੂਰ ਕੇ ਫਿਰ ਦੁਬਾਰਾ ਪਿੰਡ ਦੇ ਵਿੱਚ ਲੈ ਕੇ ਜਾ ਰਹੇ ਨੇ।
ਇੱਕ ਪ੍ਰਸ਼ਾਸਨ ਅੱਗੇ ਇਹੀ ਸਾਡੀ ਮੰਗ ਹੈ ਕਿ ਸਾਨੂੰ ਇੱਕ ਨਾ ਇੱਥੇ ਬੋਰਡ ਦਿੱਤਾ ਜਾਵੇ, ਕਿਉਂਕਿ ਸਾਡੇ ਉਧਰੋਂ ਰਸਤਾ ਸਾਡੇ ਉਹ ਫੌਜ ਨਾ ਤਾਂ ਜਾਣ ਦਿੰਦੀ ਹੈ, ਉੱਥੋਂ ਐਵੇਂ ਡੰਡੇ ਖਾਵਾਂਗੇ। ਸਾਨੂੰ ਇੱਥੋਂ ਨਾ ਇੱਕ ਬੋਰਡ ਦਿੱਤਾ ਜਾਵੇ ਆਣ ਜਾਣ, ਸਾਡੇ ਕੋਲ ਆਹੀ ਰਸਤਾ ਰਹਿ ਗਿਆ। ਜੇਕਰ ਇਹੀ ਰਸਤਾ ਨਾ ਰਿਹਾ ਤੇ ਸਾਰਾ ਪਿੰਡ ਹੀ ਡੁੱਬ ਜਾਏਗਾ, ਕਿਸੇ ਨੂੰ ਪਤਾ ਨਹੀਂ ਲੱਗਣਾ ਗੱਟੀ ਰਾਜੋਕੇ ਪਿੰਡ ਇੱਥੇ ਹੁੰਦਾ ਸੀ।
ਥੋੜੀ ਦੇਰ ਪਹਿਲਾਂ ਇੱਥੇ ਕਾਫੀ ਗੱਡੀਆਂ ਭਰ ਕੇ ਵੋਟ ਦੀਆਂ ਆਈਆਂ ਤਾਂ ਸੀਗੀਆਂ।
ਕੋਈ ਬੋਰਡ ਨਹੀਂ ਆਇਆ ਜੀ, ਕੋਈ ਕੁਛ ਨਹੀਂ ਆਇਆ। ਇੱਥੋਂ ਆਂਦੇ ਆ, ਦੇਖ ਕੇ ਪਿੱਛੇ ਮੁੜ ਜਾਂਦੇ ਆ ਵੀ ਕਦੋਂ ਮਰਨਗੇ।
ਆਹ ਵੇਖ ਲਓ, ਆਹ ਹਾਲਾਤ ਨੇ, ਆਹ ਹਾਲਾਤ ਨੇ। ਬਜ਼ੁਰਗ, ਉਹਨੂੰ ਫੜੋ ਬਾਈ ਜੀ, ਬਜ਼ੁਰਗ ਨੂੰ।
ਬਜ਼ੁਰਗ ਨੂੰ ਫੜੋ ਮਾੜਾ, ਭੱਜ ਕੇ ਜਾਓ।
ਫੜ ਫੜ ਮਾੜਾ ਜਿਹਾ ਫੜ।
ਮਾੜਾ ਤੇਜ਼ ਜਾਈ ਜਾਈ, ਉਹਨੂੰ ਕਿਹਾ ਰੁਕ ਜਾ, ਆਵਾਜ਼ ਦੇ ਦੇ, ਰੁਕ ਜਾ ਇੱਥੇ ਬਜ਼ੁਰਗ ਨੂੰ। ਆ ਵੇਖ ਲਓ, ਆ ਹਾਲਾਤ ਨੇ। ਬਜ਼ੁਰਗ ਨੇ ਮੱਝ ਦੀ ਪੂਛਲ ਫੜ ਕੇ ਕੋਸ਼ਿਸ਼ ਕੀਤੀ ਸੀ। ਬਜ਼ੁਰਗ ਜੀ, ਖੜ ਜਾਓ।
ਇਹਨੂੰ ਲੈ ਪਿੱਛੇ ਲੈ।
ਖੜ ਜਾਓ, ਖੜ ਜਾਓ।
ਪਿੱਛੇ ਲੈ ਇਹਨੂੰ।
ਖੜ ਜਾਓ, ਖੜ ਜਾਓ, ਰੁਕ ਜਾਓ, ਇੱਥੇ ਹੀ ਰੁਕ ਜਾਓ। ਆ ਹਾਲਾਤ ਨੇ। ਬਜ਼ੁਰਗ ਨੂੰ ਇਹ ਡਰ ਆ ਵੀ ਮੱਝਾਂ ਨਾ ਇੱਧਰ ਰੁੜ ਜਾਣ, ਕਿਉਂਕਿ ਇੱਧਰ 30 35 ਫੁੱਟ ਡੂੰਘਾਈ ਆ, ਇੱਧਰ ਮੱਝਾਂ ਰੁੜ ਸਕਦੀਆਂ ਤੇ ਇਸ ਕਰਕੇ ਬਜ਼ੁਰਗ ਵਿਚਾਰਾ ਲਾਲਚ ਉਹਨਾਂ ਦੇ ਮਗਰ ਪਹਿਲਾਂ ਤਾਂ ਪੂਛਲ ਫੜ ਲਈ ਜਿੱਥੇ ਖੜਾ, ਮੱਝ ਦੀ ਪੂਛ ਫੜ ਕੇ ਬਚਾਅ ਹੋ ਗਿਆ, ਨਹੀਂ ਤਾਂ ਬਜ਼ੁਰਗ ਇੱਧਰ ਰੁੜ ਜਾਣਾ ਸੀ। ਇੱਧਰ ਕੁਛ ਨਹੀਂ ਲੱਭਦਾ ਜਿਹੜਾ ਵੀ ਬੰਦਾ ਇੱਧਰ ਰੁੜਦਾ, ਕਿਉਂਕਿ ਇੱਧਰ 30 35 ਫੁੱਟ ਡੂੰਘਾਈ ਹੈਗੀ ਆ। ਹੁਣ ਬਾਈ ਨੂੰ ਘੱਲਿਆ, ਚਲੋ ਬਜ਼ੁਰਗ ਨੂੰ ਬਾਹਰ ਲੈ ਜੂ, ਮੱਝਾਂ ਵੀ ਜਿਹੜੀਆਂ ਚਲੋ ਸੇਫ ਨੇ। ਇਹ ਹਾਲਾਤ ਨੇ। ਇਹ ਤਾਂ ਇੱਕ ਉਹ ਤਸਵੀਰ ਆ ਜਿਹੜੀ ਕੈਦ ਹੋ ਜਾਂਦੀ ਆ, ਜਿਹੜੀ ਕੈਮਰੇ ਦੇ ਸਾਹਮਣੇ ਆ ਜਾਂਦੀ ਆ, ਪਰ ਇੱਥੇ ਹਰੇਕ ਤਸਵੀਰ ਹੀ ਇਹੋ ਜਿਹੀ ਆ, ਪਰ ਉਹ ਕੈਮਰਾ ਨਹੀਂ ਹੁੰਦਾ ਉੱਥੇ, ਇਸ ਲਈ ਉਹ ਤਸਵੀਰ ਉੱਥੇ ਹੀ ਧੁੰਦਲੀ ਹੋ ਜਾਂਦੀ ਆ। ਵੈਸੇ ਤਾਂ ਜ਼ਿੰਦਗੀਆਂ ਧੁੰਦਲੀਆਂ ਹੋ ਗਈਆਂ ਨੇ ਇਹਨਾਂ ਲੋਕਾਂ ਦੀਆਂ। ਇਹ ਵਿਚਾਰੇ 88 ਤੋਂ ਲੈ ਕੇ ਹੁਣ ਤੱਕ ਇਹਨਾਂ ਹੜ੍ਹਾਂ ਦੀਆਂ ਮਾਰਾਂ ਦੇ ਹੇਠ ਹੀ ਚੱਲ ਰਹੇ ਨੇ, ਪਰ ਇੱਥੇ ਪ੍ਰਸ਼ਾਸਨ ਹੋਵੇ, ਸਰਕਾਰਾਂ ਹੋਣ, ਲੀਡਰ ਹੋਣ, ਬਸ ਸਿਰਫ ਗੱਲਾਂ ਹੀ ਕਰਕੇ ਜਾਂਦੇ ਨੇ, ਹੋਰ ਇੱਥੇ ਕੋਈ ਵੀ ਉਹਨਾਂ ਦਾ, ਲੋਕਾਂ ਦਾ, ਇਹਨਾਂ ਦਾ ਫਾਇਦਾ ਜਿਹੜਾ ਉਹ ਨਹੀਂ ਕਰਕੇ ਜਾਂਦੇ। ਇਹ ਹਾਲਾਤ ਨੇ ਇੱਥੋਂ ਦੇ ਸਰਹੱਦੀ ਏਰੀਏ ਦੇ, ਫਿਰੋਜ਼ਪੁਰ ਗੱਟੀ ਰਾਜੋਕੀ। ਕਰੀਬ 22-23 ਪਿੰਡ ਨੇ, 22-23 ਪਿੰਡਾਂ ਦੇ ਹੀ ਹਾਲਾਤ ਇਸ ਤਰੀਕੇ ਦੇ ਬਣੇ ਪਏ ਨੇ। ਤੁਹਾਡੀ ਇਸ ਬਾਰੇ ਕੀ ਰਾਏ ਆ, ਕਮੈਂਟ ਦੇ ਵਿੱਚ ਜ਼ਰੂਰ ਦੇਣਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।